ਉਹ ਆਪਾਂ ਨੇ ਕਰਨੀਆਂ ਨੇ ਬਸ। ਬੋਲਣ ਨੂੰ ਤਾਂ ਇਹੋ ਜਿਹੀ ਕਿਤਾਬ ਹੈ, ਕਾਫੀ ਸਮਾਂ ਬੋਲਿਆ ਜਾ ਸਕਦਾ। ਪਹਿਲੀ ਗੱਲ ਤਾਂ ਇਹ ਕਿ ਇਹਨਾਂ ਨੇ, ਕਲਮਦਾਨ ਜੀ ਨੇ ਵੈਦਿਕ ਕਾਲ ਨੂੰ ਮੰਨ ਕੇ ਇਹ ਮੰਨਿਆ ਵੀ ਜਿਹੜੀ ਸੱਭਿਅਤਾ ਹੈ, ਇਹ ਵੈਦਿਕ ਕਾਲ ਤੋਂ ਆਰੰਭ ਹੁੰਦੀ ਹੈ। ਹੁਣ ਇਹਦੇ 'ਚ ਮੇਰੇ ਕੁਛ ਸ਼ੰਕਾ ਵੀ ਹੈ ਤੇ ਮੈਂ ਕਿੰਤੂ ਵੀ ਕਰਦਾ ਇਸ ਗੱਲ ਕਿ ਕੋਈ ਵੀ ਜਿਹੜੀ ਸੱਭਿਅਤਾ ਹੁੰਦੀ ਹੈ ਨਾ, ਸੱਭਿਆਚਾਰ ਹੁੰਦਾ, ਉਹ ਸਟੇਟਸ ਕੋ ਨਹੀਂ ਹੁੰਦਾ, ਖੜਾ ਨਹੀਂ ਹੁੰਦਾ, ਇੱਕ ਇੱਕ ਸਟਿਲ ਨਹੀਂ ਹੁੰਦਾ, ਇਹ ਨਿਰੰਤਰਤਾ 'ਚ ਜਾਰੀ ਰਹਿੰਦਾ। ਇਸ ਤਰ੍ਹਾਂ ਜਿਹੜੀ ਵੈਦਿਕ ਕਾਲ ਹੈ, ਉਹ ਕੋਈ ਨਿਰੰਤਰਤਾ ਨਹੀਂ ਹੈ ਵੀ ਆਹ ਵੈਦਿਕ ਕਾਲ ਹੈ, ਇਹ ਤੋਂ ਪਹਿਲਾਂ ਵੀ ਕੋਈ ਕਾਲ ਸੀ। ਉਹਦੀ ਜਿਹੜੀ ਸਿਆਣਪ ਹੈ ਵੈਦਿਕ ਕਾਲ ਦੀ, ਉਹ ਉਦੋਂ ਪਹਿਲਾਂ ਵੀ ਸੀ, ਉਹ ਤੋਂ ਵੀ ਲਈ ਹੈ, ਉਹ ਤੋਂ ਅੱਗੇ ਚੱਲੀ ਹੈ, ਉਸ ਵੈਦਿਕ ਕਾਲ ਨੇ ਫਿਰ ਗਾਹਾਂ ਦਿੱਤੀ ਹੈ। ਸੋ ਇਸ ਕਰਕੇ ਇਹ ਇੱਕ ਕੰਟੀਨਿਊਅਸ ਪ੍ਰੋਸੈਸ ਹੈ, ਇਹ ਇੱਕ ਨਿਰੰਤਰ ਚੱਲਣ ਵਾਲਾ ਪ੍ਰੋਸੈਸ ਹੈ, ਇਹ ਸਟੇਟਸ ਕੋ ਨਹੀਂ ਹੈ, ਖੜਾ ਨਹੀਂ। ਇਹ ਇੱਕ ਸੱਚਾਈ ਹੈ ਕਿ ਸੱਭਿਆਚਾਰ ਹਮੇਸ਼ਾ ਨਿਰੰਤਰ ਔਰ ਲੋਕਾਂ ਦਾ, ਜਿੱਥੇ ਸੱਭਿਆਚਾਰ ਲੋਕਾਂ ਦਾ, ਉੱਥੇ ਸੱਭਿਅਤਾ ਸਟੇਟ ਦਾ, ਰਾਜ ਦਾ। ਸਿੱਧੀ ਸਿੱਧਾ ਕਿ ਰਾਜ ਸਟੇ ਜਿਹੜੀ ਹੈ, ਸਟੇਟ ਜਿਹੜੀ ਹੈ, ਉਹ ਸੱਭਿਅਤਾ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੀ ਹੈ ਆਪਦੇ ਮੁਤਾਬਕ, ਆਪਣੀ ਵਿਚਾਰਧਾਰਾ ਮੁਤਾਬਕ। ਪਰ ਸੱਭਿਆਚਾਰ ਜਿਹੜਾ ਉਹ ਲੋਕਾਂ ਦੀ ਆਪਣੀ ਵਿਚਾਰਧਾਰਾ ਔਰ ਉਹਦੇ 'ਚ ਲੋਕਾਂ ਦੀ ਵਿਚਾਰਧਾਰਾ ਰਹਿੰਦੀ ਹੈ, ਸਟੇਟ ਦੀ ਉਹਦੇ ਨਾਲ ਕੋਈ ਸੰਬੰਧ ਨਹੀਂ। ਠੀਕ ਹੈ, ਭਾਵੇਂ ਸਟੇਟ ਜੋ ਮਰਜ਼ੀ ਜ਼ੋਰ ਲਾ ਲੇ, ਨਹੀਂ ਤੋੜ ਸਕਦੀ, ਲੋਕ ਸੱਭਿਆਚਾਰ ਨੂੰ ਨਹੀਂ ਤੋੜ ਸਕਦੀ। ਪਹਿਲੀ ਇਹ ਗੱਲ ਮੈंने ਕਹਿਣੀ ਸੀ। ਦੂਸਰੀ, ਇਸ ਪੁਸਤਕ ਦੇ ਵਿੱਚ, ਕਿਉਂਕਿ ਮੈਂ ਇਸ ਪੁਸਤਕ ਨੂੰ ਬਕਾਇਦਾ ਤੌਰ 'ਤੇ ਅੱਛੀ ਤਰ੍ਹਾਂ ਪਹਿਲਾਂ ਪੜ੍ਹਿਆ, ਇਹਦਾ ਖਰੜਾ ਵੀ ਪੜ੍ਹਿਆ ਅਤੇ ਇਹਨੂੰ ਅਸੀਂ ਉਸ ਤਰ੍ਹਾਂ ਅਧਿਐਨ ਵੀ ਕੀਤਾ। ਸੋ ਇਹਦੇ ਵਿੱਚ ਜਿਹੜੀਆਂ ਤਿੰਨ ਮਾਵਾਂ ਦਾ ਜ਼ਿਕਰ ਕੀਤਾ ਗਿਆ ਹੈ, ਮਾਂ ਦਾ ਜਿਹੜੀ ਜੰਮਦੀ ਹੈ ਅਤੇ ਜਿਹੜੀ ਪਾਲਦੀ ਹੈ ਅਤੇ ਜਿਹੜੀ ਅਸੀਂ ਕਹਾਂਗੇ ਬੋਲੀ ਸਿਖਾਉਂਦੀ ਹੈ, ਜਿਹੜੀ ਸੱਭਿਆਚਾਰ ਸਿਖਾਉਂਦੀ ਹੈ, ਸੱਭਿਆਚਾਰ ਬਾਰੇ ਚੇਤਨਾ ਦਿੰਦੀ ਹੈ, ਉਹ ਮਾਂ ਉਹ ਮਾਂ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ, ਚੇਤਨਾ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਸੋ ਇਹ ਪੁਸਤਕ ਇਹ ਸਵਾਲ ਉਠਾਉਂਦੀ ਹੈ ਕਿ ਕੀ ਅਸੀਂ ਆਪਣੀ ਚੇਤਨਾ ਸੰਭਾਲ ਰਹੇ ਹਾਂ?
ਜੇ ਨਹੀਂ ਸੰਭਾਲ ਰਹੇ ਤਾਂ ਉਹ ਜ਼ਰੂਰੀ ਹੈ ਕਿ ਉਹਨੂੰ ਸੰਭਾਲਿਆ ਜਾਵੇ। ਇਹ ਪੁਸਤਕ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਆਪਣੀ ਚੇਤਨਾ ਨੂੰ ਸੰਭਾਲੋ ਭਾਈ, ਇਹਦੀ ਸੰਭਾਲ ਕਰੋ, ਇਹ ਖੁਰ ਰਹੀ ਹੈ, ਖਤਮ ਹੋ ਰਹੀ ਹੈ, ਇਹ ਬਰਬਾਦ ਹੋ ਰਹੀ ਹੈ। ਇਹ ਗੱਲ ਇਸ ਪੁਸਤਕ ਦੇ ਵਿੱਚ ਸਪਸ਼ਟ ਰੂਪ ਵਿੱਚ ਕਹੀ ਗਈ ਹੈ। ਫਿਰ ਆ ਗਈ ਇੱਕ ਗੱਲ ਬਸ ਆਖਰੀ ਕਹਿ ਕੇ ਕਿ ਬੋਲੀ। ਹੁਣ ਜਿਹੜੀ ਬੋਲੀ ਹੈ ਨਾ, ਇਹਨੂੰ ਆਪਾਂ ਕਹਿੰਦੇ ਹਾਂ ਵੀ ਜਿਹੜੀ ਬੋਲੇ ਜਾਂਦੇ ਸ਼ਬਦ ਨੇ ਉਹ ਬੋਲੀ, ਜਿਹੜੇ ਲਿਖੇ ਹੋਏ ਨੇ ਬੋਲੀ ਨਹੀਂ ਹੈ, ਬਿਲਕੁਲ ਵੀ ਨਹੀਂ ਕਹਿ ਸਕਦੇ ਉਹਨੂੰ ਬੋਲੀ, ਉਹ ਭਾਸ਼ਾ। ਲਿਖੇ ਹੋਏ ਸ਼ਬਦ ਜਿਹੜੇ ਨੇ ਉਹ ਭਾਸ਼ਾ ਨੇ। ਸੋ ਇਸ ਕਰਕੇ ਇਸ ਪੁਸਤਕ ਵਿੱਚ ਇਹ ਗੱਲ ਲੇਖਕਾਂ ਨੂੰ ਵੀ ਕਹੀ ਗਈ ਹੈ, ਆਮ ਤੌਰ 'ਤੇ ਵੀ ਇਹ ਸਿੱਖਿਆ ਦਾ ਇੱਕ ਗੱਲ ਕਹੀ ਗਈ ਹੈ ਕਿ ਭਾਈ ਤੁਸੀਂ ਬੋਲੀ 'ਚ ਲਿਖਿਆ ਕਰੋ, ਤੁਸੀਂ ਬੋਲੀ ਨੂੰ ਅਪਣਾਓ, ਭਾਸ਼ਾ 'ਚ ਲਿਖਣ ਦੀ ਕੋਈ ਲੋੜ ਨਹੀਂ ਹੈ, ਨਾ ਕੋਈ ਲੋੜ ਹੀ ਨਹੀਂ ਹੈ। ਭਾਸ਼ਾ 'ਚ ਕਿਉਂ ਲਿਖੀਏ? ਅਸੀਂ ਬੋਲੀ 'ਚ ਲਿਖਾਂਗੇ ਤਾਂ ਹੀ ਜਿਉਂਦੀ ਰਹੂਗੀ, ਤਾਂ ਹੀ ਸਾਡੀ ਕਿਤਾਬ ਜਿਉਂਦੀ ਰਹੂਗੀ। ਜੇ ਅਸੀਂ ਭਾਸ਼ਾ 'ਚ ਲਿਖੀਏ ਫਿਰ ਸਾਡੀ ਕਿਤਾਬ ਤਾਂ ਮਰ ਜੂਗੀ, ਭਾਸ਼ਾ ਤਾਂ ਫਿਰ ਕੰਪਿਊਟਰ 'ਚ ਆ ਜੂਗੀ। ਜੇ ਕੰਪਿਊਟਰ 'ਚ ਆ ਜੂਗੀ ਸਾਡੀ ਕਿਤਾਬ ਕਿੱਥੇ ਰਹੇਗੀ? ਫਿਰ ਤਾਂ ਇੱਕ ਕਿਸਮ ਦੇ ਨਿਸ਼ਾਨ ਹੋ ਗਏ, ਇਸ਼ਾਰੇ ਹੋ ਗਏ। ਕੰਪਿਊਟਰ ਦਾ ਇਸ਼ਾਰੇ ਕਰਦਾ, ਕੋਈ ਭਾਸ਼ਾ ਦਾ ਸਿਰਜਣਾ ਨਹੀਂ ਉਹ, ਨਾ ਕੋਈ ਬੋਲੀ ਸਿਰਜਦਾ। ਸੋ ਇਸ ਕਰਕੇ ਇਹ ਵੀ ਇਹਦੇ ਵਿੱਚ ਇਸ਼ਾਰਾ ਕੀਤਾ ਗਿਆ ਕਿ ਭਾਈ ਆਪਦੀ ਬੋਲੀ ਨੂੰ ਸੰਭਾਲੋ, ਬੋਲੀ 'ਚ ਲਿਖਿਆ ਕਰੋ, ਬੋਲੀ ਨੂੰ ਹੀ ਮਾਨਤਾ ਦਿਓ। ਬਸ ਇੰਨੀਆਂ ਮੈਂ ਗੱਲਾਂ ਕਹਿਣੀਆਂ ਤੁਹਾਨੂੰ, ਬੋਲੀ ਨੂੰ ਮਾਨਤਾ ਦਿਓ ਭਾਈ।